ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਦਿਨ ਸ਼ਨੀਵਾਰ, ਤਰੀਕ ਦੋ ਅਗਸਤ, ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਨਵੀਂ ਲੋਕੇਸ਼ਨ ਆਕਲੈਂਡ ਦਾ ਰੇਨਬੋ ਐਨ, ਤੇ ਬਹੁਤ ਸੋਹਣੀ ਟੂਰਿਸਟ ਅਟਰੈਕਸ਼ਨ ਲੋਕੇਸ਼ਨ ਹੈ ਇਹ। ਤੇ ਤੁਹਾਨੂੰ ਅਸੀਂ ਹਰ ਵੀਕਐਂਡ ਦੇ ਵਿੱਚ ਇੱਕ ਨਵੀਂ ਲੋਕੇਸ਼ਨ ਦਿਖਾਇਆ ਕਰਾਂਗੇ ਤੇ ਨਵੀਂ ਟੂਰਿਸਟ ਲੋਕੇਸ਼ਨ ਦਿਖਾਇਆ ਕਰਾਂਗੇ ਕੋਈ ਘੁੰਮਣ ਵਾਸਤੇ ਵਧੀਆ। ਤੇ ਅੱਜ ਚੱਲਦੇ ਹਾਂ ਆਪਾਂ ਇਹਦੇ ਅੰਦਰ ਤੇ ਤੁਹਾਨੂੰ ਦਿਖਾਉਣੇ ਆ ਸਾਰਾ ਮਾਹੌਲ, ਤੇ ਬਣੇ ਰਹੋ ਬਲੌਗ ਦੇ ਨਾਲ। ਉਮੀਦ ਆ ਤੁਸੀਂ ਤੁਹਾਨੂੰ ਬਹੁਤ ਪਸੰਦ ਆਊਗਾ ਬਲੌਗ। ਚਲੋ ਮਿਲਦੇ ਹਾਂ ਅੱਗੇ। ਆਹ ਦੇਖੋ ਜੀ, ਇਦਾਂ ਜੋ ਟੂਰਿਸਟ ਆਉਂਦੇ ਆ, ਕਈ ਆਪਣੇ ਟੂਰ ਬੁੱਕ ਕਰਦੇ ਹੈਗੇ ਪ੍ਰੋਪਰ, ਤਾਂ ਬੱਸਾਂ ਵਗੈਰਾ ਲੈ ਕੇ ਆਉਂਦੀਆਂ ਆਪਣੇ, ਤਾਂ ਉਹ ਇਦਾਂ ਸਟੂਡੈਂਟ ਘੁੰਮਣ ਆਉਂਦੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਟਿਕਟ ਕਾਊਂਟਰ ਤੇ ਸਾਹਮਣੇ, ਤਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਕਿੰਨੀ ਟਿਕਟ ਹੈ ਇਹਦੀ, ਕੀ ਕੀ ਟਿਕਟ ਦੇ ਵਿੱਚ ਆਪਾਂ ਨੂੰ ਐਕਟੀਵਿਟੀਆਂ ਕਰਨ ਨੂੰ ਮਿਲਦੀਆਂ। ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਬਹੁਤ ਹੀ ਵਧੀਆ ਹੈ। ਤਾਂ ਤੁਸੀਂ ਘਰ ਬੈਠੇ ਆਪਦੇ, ਬਹੁਤ ਬੰਦੇ ਬਾਈ ਬਾਹਰ ਰਹਿੰਦੇ ਆ, ਉਹ ਤਾਂ ਚਲੋ ਦੇਖਦੇ ਰਹਿੰਦੇ ਆ। ਕਈ ਬੰਦੇ ਹੁੰਦੇ ਆ ਵੀ ਨਹੀਂ ਕਿਸੇ ਬਾਹਰ ਘੱਟ ਆਉਂਦੇ ਆ, ਤਾਂ ਉਹ ਇਹਦੀਆਂ ਚੀਜ਼ਾਂ ਘਰ ਬੈਠ ਕੇ ਬਾਈ ਦੇਖਣਗੇ ਤਾਂ ਇੰਜੋਏ ਕਰਨਗੇ ਵਧੀਆ ਸਾਰੇ। ਤਾਂ ਚਲੋ ਮਿਲਦੇ ਹਾਂ ਜੀ ਅੱਗੇ ਟਿਕਟ ਕਾਊਂਟਰ ਤੇ। ਲਓ ਜੀ, ਟਿਕਟ ਲੈ ਲਈ ਆ ਤੇ ਕਰਦੇ ਆ ਐਂਟਰੀ। ਟਿਕਟ ਕਾਊਂਟਰ ਤੋਂ ਟਿਕਟ ਮਿਲ ਗਈ ਹੈ ਜੀ। ਆਹ ਹੈਗਾ ਜੀ ਛੋਟੇ ਬੱਚਿਆਂ ਲਈ ਪ੍ਰੋਗਰਾਮ ਸਭ ਤੋਂ, ਜਿੱਦਾਂ ਛੋਟੇ ਛੋਟੇ ਪਾਰਟੀ ਲਈ, ਪਾਰਟੀ ਵਗੈਰਾ ਕਰਨ ਲਈ, ਬਰਥਡੇ ਪਾਰਟੀ ਲਈ ਕਮਰੇ ਹੈਗੇ। ਤਾਂ ਕੈਫੇ ਇੱਧਰ, ਤਾਂ ਬੈਠ ਕੇ ਕੁਛ ਖਾਣ ਪੀਣ ਲਈ। ਆ ਗੇਮਾਂ ਛੋਟੇ ਬੱਚਿਆਂ ਲਈ। ਆ ਇੱਧਰ ਬਣਿਆ ਜੀ, ਬੱਚੇ ਇੱਧਰ ਦੀ ਜਾਂਦੇ ਆ ਉੱਪਰ, ਆ ਛੋਟੇ ਬੱਚਿਆਂ ਲਈ ਬਿਲਕੁਲ।
ਆਹ ਦੇਖੋ ਜੀ, ਇੱਥੋਂ ਹੋ ਜਾਂਦਾ ਸਟਾਰਟ। ਜਿੱਦਾਂ ਛੋਟਾ ਬੱਚਾ, ਬੱਚਿਆਂ ਨਾਲ ਉਹਨਾਂ ਦਾ ਕੋਈ ਪੇਰੈਂਟਸ ਆ, ਬ੍ਰਦਰ ਆ, ਤਾਂ ਇਹਨੂੰ ਜਿੱਦਾਂ ਜਿੱਦਾਂ ਉਹਨੂੰ ਥੱਲੇ ਆਪਣਾ ਘੁਮਾਉਂਦੇ ਹੀ ਪੈਡਲ, ਉੱਦਾਂ ਉੱਦਾਂ ਉੱਪਰ ਨੀਚੇ ਹੁੰਦੀ ਹੈ। ਤੇ ਇੱਧਰ ਹੈਗੇ ਜੀ ਘੋੜਿਆਂ ਦੇ ਰਾਈਡ, ਇਹ ਵੀ ਹੁਣ ਚਲਾਉਣਗੇ, ਤੁਹਾਨੂੰ ਦਿਖਾਉਣੇ ਆ ਇੱਦਾਂ। ਲਓ ਜੀ, ਚੱਲ ਪਿਆ। ਇਹਨਾਂ ਤੇ ਤਾਂ ਹਾਈਟ ਵਗੈਰਾ ਲਿਖੀ ਹੁੰਦੀ ਹੈ, ਇੰਨੀ ਘੱਟੋ ਘੱਟ ਮੈਕਸਿਮਮ ਮਿਨੀਮਮ ਹਾਈਟ ਹੋਣੀ ਚਾਹੀਦੀ ਹੈ। ਇੱਕ ਇੱਧਰ ਹੈ ਜੀ, ਇਹ ਛੋਟੀ ਜਿਹੀ ਟ੍ਰੇਨ ਦੀ ਤਰ੍ਹਾਂ ਬਣਿਆ ਹੋਇਆ ਬਾਕਸ ਜੀ, ਤਾਂ ਇਹਨੂੰ ਚਲਾਉਣਗੇ ਹੁਣ। ਤਾਂ ਇਹ ਵੀ ਬਹੁਤ ਫਾਸਟ ਤੇਜ਼ੀ ਨਾਲ ਜਿੱਦਾਂ ਰਾਊਂਡ ਕਰਦੀ ਹੈ, ਤੁਹਾਨੂੰ ਦਿਖਾਉਣੇ ਆ। ਇੱਕ ਇੱਧਰ ਆ ਜੀ। ਇਸ ਤਰ੍ਹਾਂ ਆਹ ਦੇਖੋ, ਇੱਧਰੋਂ ਸਟਾਰਟ ਕਰਨਾ ਇਹਨੂੰ ਤੇ ਇਹ ਹੋ ਜਾਣੀ ਸਟਾਰਟ। ਦੇਖੋ ਜੀ, ਹੋ ਗਈ ਸਟਾਰਟ। ਦੇਖੋ, ਇਹ ਮੋਸਟਲੀ ਸਾਰੀਆਂ ਇੱਧਰਲਾ ਜਿਹੜਾ ਪਾਰਟ ਹੈ ਬੱਚਿਆਂ ਵਾਲੀਆਂ ਗੇਮਾਂ ਹੀ ਆ ਰਹੀ ਹੈ। ਚਲੋ ਜੀ, ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਹੋਰ ਵੀ ਕੁਛ। ਇੱਧਰ ਚੱਲਦੇ ਆ, ਰੁਕੇ ਹੋਏ ਸੀ ਕਿ ਤੁਹਾਨੂੰ ਇਹ ਦਿਖਾ ਦਈਏ। ਆ ਜਾਓ ਵੀ।
ਲਓ ਜੀ, ਇੱਧਰ ਆ ਰਹੇ ਆ ਟਰੱਕ ਚੱਲ ਕੇ, ਟਰੱਕ ਖਾਲੀ ਜਾ ਰਹੇ ਆ। ਵਾਸ਼ ਵੇ ਬਣਿਆ ਹੋਇਆ ਪਰੇ, ਗੱਡੀਆਂ ਵਾਸ਼ ਵੇ ਵਿੱਚ ਦੀ ਹੋ ਕੇ ਵਾਸ਼ ਕਰਾ ਕੇ ਆਉਂਦੀਆਂ। ਚਲੋ ਜੀ, ਇੱਥੋਂ ਆਪਾਂ ਆ ਗਏ ਅੱਗੇ। ਇੱਧਰ ਹੁਣ ਥੋੜੇ ਇਹ ਯਾਨੀ ਕਿ ਅਡਲਟ ਲਈ ਵੀ, ਵੱਡਿਆਂ ਲਈ ਵੀ ਐਕਟੀਵਿਟੀਆਂ ਬਹੁਤ ਤਰ੍ਹਾਂ ਦੀਆਂ। ਆਹ ਦੇਖੋ ਜੀ, ਬਾਥਰੂਮ ਬਣਿਆ ਤੇ ਕਿੰਨਾ ਵਧੀਆ ਲੁੱਕ ਦਿੱਤੀ ਹੋਈ ਇਹਨਾਂ ਨੇ। ਚਲੋ ਪਹਿਲਾਂ ਚੱਲਦੇ ਹਾਂ ਆਪਾਂ ਇੱਧਰ ਨੀਚੇ। ਆਹ ਦੇਖੋ ਜੀ, ਇੱਕ ਇੱਥੋਂ ਚੱਲਦੀ ਹੈ ਬੋਟ, ਜਿੱਦਾਂ ਉਧਰ ਦੀ ਹੋ ਰਿਹਾ ਕਿਊ ਦੇ ਵਿੱਚ ਸਾਰੇ, ਤਾਂ ਨੀਚੇ ਜਿੱਦਾਂ ਉਹ ਆ ਗਈਆਂ। ਦੇਖੋ, ਇਹ ਆ ਆ ਗਿਆ ਨਾ, ਇਹ ਆ ਰਹੇ ਆ, ਇੱਥੋਂ ਚੱਲਦੀ ਹੈ ਤੇ ਇਹ ਇੱਧਰ ਨੀਚੇ ਦੀ ਹੋ ਕੇ ਅੱਗੇ ਚੱਲ ਕੇ ਇੱਧਰੋਂ ਉੱਪਰ ਦੀ ਹੋ ਕੇ ਤੇ ਥੋੜਾ ਜਿੱਦਾਂ ਬਣਿਆ ਹੋਇਆ ਨਾ, ਉਹਨਾਂ ਦੇ ਵਿੱਚ ਦੀ ਸੁਰੰਗਾਂ ਹੀ ਆ, ਉਹਨਾਂ ਵਿੱਚ ਹੋ ਕੇ ਤੇ ਤੁਹਾਨੂੰ ਦੱਸਦੇ ਆ ਵੀ ਕਿੱਧਰ ਆ ਕੇ ਡਿੱਗਣਾ ਇਹਨੇ ਉੱਪਰੋਂ ਦੀ। ਦਿਖਾਉਣੇ ਆ ਜਾਓ। ਆਹ ਦੇਖੋ ਜੀ, ਇੱਧਰ ਦੀ ਵਾਪਸ ਆਉਣਗੀਆਂ ਇਹ। ਜਦੋਂ ਵੀ ਕੋਈ ਆਉਂਦੀ ਹੈ ਬੋਟ, ਤੁਹਾਨੂੰ ਦਿਖਾਉਣੇ, ਉੱਪਰੋਂ ਡਿੱਗਣਗੀਆਂ। ਆਹ ਦੇਖੋ ਜੀ, ਇੱਦਾਂ ਜਾ ਰਹੇ ਆ, ਇੱਧਰੋਂ ਜਾਂਦੇ ਆ, ਉਹ ਇੱਥੋਂ ਦੀ ਐਂਟਰ ਹੋਣਗੇ ਤੇ ਇੱਧਰ ਦੀ ਆਉਣਗੇ। ਇਹ ਕਾਫੀ ਵਿੱਚ ਇੱਧਰ ਦੀ ਜਿਵੇਂ ਆ ਜਾ ਰਹੇ ਆ ਲੰਬੇ, ਅੱਗੇ ਜਾ ਕੇ ਆਊਗਾ। ਉਹ ਦੇਖੋ ਜੀ, ਆ ਰਿਹਾ ਉੱਪਰੋਂ। ਆ ਸਾਰੀਆਂ ਐਕਟੀਵਿਟੀਆਂ ਹੀ ਨੇ ਸਾਰੀਆਂ। ਉਹ ਆ ਰਹੀ, ਇੱਧਰ ਦੀ ਜਾ ਰਹੇ ਆ। ਬੜਾ ਸਿਸਟਮ ਬਣਾਈ, ਵਨ ਬਾਈ ਥੋੜਾ ਗੈਪ ਦੇ ਕੇ ਉਹਨਾਂ ਕੀ ਹਰੇਕ ਜਾਂਦੇ ਅੱਗੇ, ਐ ਨਹੀਂ ਕਿ ਇਕੱਠੇ ਹੋ ਜਾਣਗੇ। ਉਹ ਵੇਖੋ, ਉੱਪਰੋਂ ਆ ਰਹੇ ਹੁਣ। ਇੱਧਰ ਆ ਕੇ ਤੇ ਇੱਥੇ ਰੁਕ ਜਾਂਦੇ ਆ, ਇੱਥੋਂ ਉੱਪਰ ਆ ਜਾਂਦੇ। ਲਓ ਜੀ, ਆ ਵੀ ਤਿਆਰੀ 'ਚ ਹੈ ਜਮਾਂ ਬਿਲਕੁਲ। ਦਿਖਾਉਣੇ ਆਪਾਂ ਤੁਹਾਨੂੰ। ਲਓ ਜੀ, ਬਹੁਤ ਫਾਸਟ ਹੋ ਗਿਆ ਜੀ ਐਵੇਂ ਹੌਲੀ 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 ਬਹੁਤ ਫਾਸਟ ਹੋ ਜਾਣਾ ਪੂਰਾ। ਇਧਰ ਕਿਊ 'ਚ ਖੜੇ ਆ ਵੇਟਿੰਗ 'ਚ, ਹੋਰ ਵੀ ਇਹਨਾਂ ਦੀ ਨੈਕਸਟ ਟਰਨ ਨੇ। ਆਹ ਲਓ ਜੀ, ਇੱਕ ਇੱਧਰ ਆ ਵੀ ਤੁਹਾਨੂੰ ਦਿਖਾਉਣੇ ਆ ਸਿਸਟਮ। ਤੁਸੀਂ ਇੱਧਰ ਤਾਂ ਉੱਪਰ ਜਾ ਰਹੇ ਜੋ ਤਾਂ ਸਲੋ ਹੈ, ਬਟ ਤੁਸੀਂ ਦੇਖਿਓ ਵੀ ਜਦੋਂ ਨੀਚੇ ਨੂੰ ਉਹਨਾਂ ਨੇ ਕਿੰਨੀ ਫਾਸਟ ਹੋ ਜਾਣਾ। ਇਹ ਬਹੁਤ ਹਾਈਟ ਤੇ ਹੈ ਜੀ ਇਹ ਨੀਚੋਂ ਆਉਂਦੇ। ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਹਾਂ, ਦੇਖੋ ਤੁਸੀਂ ਕਿੰਨੀ ਜ਼ਿਆਦਾ ਫਾਸਟ ਹੋ ਜਾਣਾ। ਆਹ ਦੇਖੋ ਦੇਖੋ, ਆ ਲਓ ਜੀ, ਹੁਣ ਇਹਨਾਂ ਨੇ ਜਾ ਕੇ ਅੰਦਰ ਲਾ ਦੇਣਾ ਸੈਟਅਪ। ਤੁਹਾਨੂੰ ਦਿਖਾ ਕੇ ਲਿਆਉਣਾ ਉੱਪਰ ਜਾ ਕੇ ਕਿੱਥੋਂ ਬਹਿੰਦੇ ਆ ਇਹ ਤੇ ਇਹ ਕਿੱਦਾਂ ਸਟਾਰਟ ਹੁੰਦਾ ਜੀ। ਹੂੰ ਵੀਕਐਂਡ ਵਗੈਰਾ ਤੇ ਹੀ ਬੱਚੇ ਛੁੱਟੀ ਵਾਲੇ ਦਿਨ ਵੱਡੇ ਵੀ ਆਉਂਦੇ ਆ, ਨਾਲ ਬੱਚੇ ਵੀ ਆਉਂਦੇ ਆ ਤੇ ਵਧੀਆ ਉਹਦਾ ਇੰਜੋਏ ਕਰਦੇ ਆ।
ਹਾਂ, ਤੁਹਾਨੂੰ ਟਰਾਈ ਕਰਿਆ ਕਰਾਂਗੇ ਕੋਸ਼ਿਸ਼, ਹਰ ਵੀਕਐਂਡ ਤੇ ਹੀ ਤੁਹਾਨੂੰ ਦਿਖਾਇਆ ਕਰਾਂਗੇ ਨਵੀਆਂ ਨਵੀਆਂ ਜਗ੍ਹਾ, ਨਵੀਆਂ ਲੋਕੇਸ਼ਨ। ਹਾਂ, ਪਹਿਲਾਂ ਤੁਹਾਨੂੰ ਔਕਲੈਂਡ ਦੀਆਂ ਸਾਰੀਆਂ ਤੇ ਫਿਰ ਪੂਰੇ ਨਿਊਜ਼ੀਲੈਂਡ ਦੀਆਂ ਹੌਲੀ ਹੌਲੀ ਕਰਕੇ ਪੂਰੀਆਂ ਲੋਕੇਸ਼ਨ ਦਿਖਾਵਾਂਗੇ। ਆ ਦੇਖੋ ਜੀ, ਇੱਥੋਂ ਬਹਿੰਦੇ ਆ ਸਾਰੇ ਤੇ ਇੱਥੋਂ ਹੀ ਸਟਾਰਟ ਹੁੰਦੇ ਆ। ਹੁਣ ਟ੍ਰਿਪ ਕੰਪਲੀਟ ਕਰਕੇ ਆਪਣਾ ਆ ਗਿਆ ਜੀ ਤੇ ਉਤਰ ਗਿਆ, ਤੇ ਹੁਣ ਨਵੇਂ ਵੇਟਿੰਗ ਦੇ ਵਿੱਚ ਖੜੇ ਆ ਤੇ ਇਹਨਾਂ ਨੂੰ ਬਿਠਾਉਣਗੇ।
Containers along the exit wall. If you suffer from any serious medical conditions, please let me know.
ਆ ਪੂਰਾ ਮੈਪ ਆ ਜੀ ਇਹਦਾ, ਤੁਹਾਨੂੰ ਦਿਖਾਉਣੇ ਆ ਤੇ ਇਹਦੇ ਵਿੱਚ ਕੀ ਕੀ ਐਕਟੀਵਿਟੀਆਂ। ਲਓ ਜੀ, ਆਪਾਂ ਚੱਲੇ ਹੁਣ ਦੂਸਰੀ ਸਾਈਡ। ਦੇਖੋ ਇਧਰ ਆਈਸਕ੍ਰੀਮ।
You can play games after, kangaroo.
ਲਓ ਵੀ, ਇੱਥੇ ਵੀ ਇੱਕ ਤਰ੍ਹਾਂ ਦੀ ਗੇਮ ਹੈ, ਇਹ ਕਲੋਜ਼ ਆ। ਹਾਂ, ਇੱਧਰ ਓਪਨ ਹੈਗੇ ਗਾਂ। ਇਹ ਵੀ ਅਲੱਗ-ਅਲੱਗ ਐਕਟੀਵਿਟੀਆਂ ਜੀ ਤੇ ਕੈਫੇ ਇੱਧਰ।
I would do this like anyone's like three days. Like go.
ਇਹ ਜਾ ਰਹੇ ਉੱਪਰ ਨੂੰ ਹੁਣ। ਬਹੁਤ ਹਾਈਟ ਹੈ ਇਹਦੀ ਕਾਫੀ ਜ਼ਿਆਦਾ, ਤੇ ਉੱਥੋਂ ਛੱਡਣਗੇ ਇਹਨਾਂ ਨੂੰ ਉੱਪਰ। ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਆ ਲਓ ਜੀ, ਇੱਥੇ ਚੱਲਦਾ ਹੁੰਦਾ ਜੀ ਰੰਗਾ ਰੰਗ ਪ੍ਰੋਗਰਾਮ। ਸ਼ਾਮ ਨੂੰ ਇੱਥੇ ਸਾਰੇ ਬਹਿ ਜਾਂਦੇ ਆ ਤਾਂ ਇੱਥੇ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਇਹਨਾਂ ਦਾ ਆਪਣਾ। ਲਓ ਜੀ, ਕਿਡਸ ਕਿੰਗਡਮ।
ਇੱਧਰ ਥੋੜੇ ਛੋਟੇ ਛੋਟੇ ਬਣੇ ਹੋਏ ਕੈਫੇ ਤੇ ਅੰਦਰ ਅੱਗੇ ਗੇਮਿੰਗ ਲੌਂਜ ਵੀ ਇਹਨਾਂ ਦਾ। ਤਾਂ ਇੱਧਰ ਤੁਹਾਨੂੰ ਦਿਖਾਉਣੇ ਆ। ਲਓ ਜੀ,
There goes Clara, that.
ਲਓ ਜੀ, ਡੀਪ ਡਾਈਵ। ਲਓ ਜੀ, ਇੱਧਰ ਗੱਡੀਆਂ।
Are you jumping in with them as well? No.
ਲਓ ਜੀ, ਇੱਧਰ ਕੈਫੇ ਤੇ ਇੱਧਰ ਗੇਮਿੰਗ। ਲਓ ਜੀ, ਤੁਹਾਨੂੰ ਦਿਖਾਉਣੇ ਗੇਮਾਂ ਦਾ ਸਿਸਟਮ। ਮੋਸਟਲੀ ਤਾਂ ਹਰੇਕ ਜਗ੍ਹਾ ਹੁੰਦਾ ਹੀ ਹੈ, ਬਟ ਚਲੋ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਹੈਗੇ ਟਿਕਟ। ਇੱਧਰ ਹੈਗਾ ਲੇਜ਼ਰ ਟੈਗ ਦਾ। ਤੇ ਹੁਣ ਅਸੀਂ ਖੇਡਦੇ ਹਾਂ ਗੇਮ, ਤੇ ਫਿਰ ਉਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਕਿ ਲਓ ਜੀ, ਦੇਖੋ ਮਾਹੌਲ ਤੁਸੀਂ। ਹਾਂ, ਦਿਖਾਉਣੇ ਇੱਕ ਐਕਟੀਵਿਟੀ ਹੋਰ ਤੁਹਾਨੂੰ, ਆ ਵੀ ਦਿਖਾਵਾਂਗੇ। ਲੈ ਤੇ ਹੁਣ ਫਸਟ ਸਟਾਰਟ ਕਰਦੇ ਆ ਇੱਧਰ। ਇੱਧਰੋਂ ਟਿਕਟਾਂ ਲੈ ਕੇ ਐਂਟਰੀ ਹੈ ਜੀ। ਤੇ ਲਓ ਦਿਖਾਉਣੇ ਆ ਤੁਹਾਨੂੰ। ਵੀ ਸਾਰੇ ਨੇ ਰੈਡੀ ਆ, ਦੇਖੋ ਬੈਠੇ ਆ ਵਿੱਚ ਉਹਦੇ। ਤੇ ਇਧਰੋਂ ਇਹ ਵੀ ਰੈਡੀ ਆ ਤੇ ਚੱਲ ਪਈ ਉੱਪਰ ਨੂੰ। ਬਹੁਤ ਵਧੀਆ ਐਕਟੀਵਿਟੀਆਂ ਸਾਰੀਆਂ, ਦਿਲ ਬਣਾਉਂਦੀਆਂ ਬੰਦੇ ਦਾ ਵਧੀਆ। ਤੇ ਛੋਟੇ ਛੋਟੇ ਬੱਚੇ ਜਦੋਂ ਇਹ ਕਰਦੇ ਆ ਤੇ ਫਿਰ ਬਹੁਤ ਹਾਈਟ ਤੇ ਆ। ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਕਲੋਜ਼ ਤੋਂ, ਤੇ ਉਹਨਾਂ ਨੂੰ ਹੁਣ ਉੱਪਰੋਂ ਦੇਖਿਓ ਜਾਇਓ, ਨੀਚੇ ਉਹਨਾਂ ਨੂੰ ਸੱਟਣਗੇ। ਆਹ ਦੇ ਤੇ ਹੁਣ ਇੱਧਰ ਵੀ ਸਟਾਰਟ ਹੋ ਗਈ। ਇਹ ਵੀ ਤੁਸੀਂ ਜਮਾਂ ਦੇਖਿਓ, ਪੁੱਠਾ ਹੀ ਹੋ ਜਾਣਾ ਨੇ। ਇੱਦਾਂ ਹੀ ਉੱਪਰ ਨੂੰ ਹੁੰਦੇ ਜਾਣਾ ਤੇ ਇੱਕ ਟਾਈਮ ਜਮਾਂ ਇਹ ਪੁੱਠਾ ਹੋ ਜਾਣਾ ਉੱਪਰ, ਜਮਾਂ ਤਾਂ ਜਾ ਕੇ ਉੱਪਰ ਹੋ ਜਾਣਾ। ਦੇਖੋ ਹਰ ਵਾਰੀ ਚ ਇਹਨੇ ਥੋੜਾ ਉੱਪਰ ਹੁੰਦੇ ਜਾਣਾ। ਆਪਾਂ ਜ਼ੂਮ ਕਰਕੇ ਤੁਹਾਨੂੰ ਇਹਨਾਂ ਦੇ ਫੇਸ ਐਕਸਪ੍ਰੈਸ਼ਨ ਵੀ ਦਿਖਾਵਾਂਗੇ ਜੀ, ਜਦੋਂ ਉੱਪਰ ਜਾਵੜੇ ਜ਼ਿਆਦਾ। ਲਓ ਜੀ, ਦੇਖੀ ਜਾਓ ਤੁਸੀਂ ਇਹਨਾਂ ਨੂੰ। ਦੇਖੋ ਹੋਰ ਉੱਪਰ ਚਲਾ ਗਿਆ ਤਾਂ ਬਿਲਕੁਲ ਪੁੱਠਾ ਹੋ ਜਾਣਾ ਜੀ। ਹਾਂ,
What about that one, Sam?
ਦੇਖੋ, ਬਿਲਕੁਲ ਜਮਾ ਨੈਕਸਟ ਟਾਈਮ ਪੁੱਠਾ ਹੋ ਜਾਣਾ। ਆਹ ਦੇਖੋ ਜੀ, ਉੱਪਰ ਦੀ ਗੇੜਾ ਰਾਉਂਡ ਘੁੰਮ ਗਿਆ ਤੇ ਫੇਸ ਐਕਸਪ੍ਰੈਸ਼ਨ ਦੇਖੋ, ਵੀਡੀਓ ਰੋਕ ਕੇ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਫੇਸ ਐਕਸਪ੍ਰੈਸ਼ਨ ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਬਿਲਕੁਲ ਪੁੱਠੇ ਆ। ਲਓ ਜੀ, ਲਓ ਜੀ, ਇਹਨਾਂ ਦੇ ਫੇਸ ਐਕਸਪ੍ਰੈਸ਼ਨ ਦੇਖੋ ਤੁਸੀਂ। ਆਹ ਦੇਖੋ ਜੀ, ਛੋਟੇ ਛੋਟੇ ਬੱਚੇ ਆ ਇਹ ਤੇ ਬਹੁਤ ਵਧੀਆ ਸਾਰੇ ਹਨਾ, ਐਕਟੀਵਿਟੀਆਂ ਕਰਦੇ ਆ ਤੇ ਬਹੁਤ ਸੋਹਣਾ ਵੈਦਰ ਆ ਜੀ ਅੱਜ, ਤੇ ਤਾਂ ਹੀ ਕਰਕੇ ਬਹੁਤ ਸਾਰੀਆਂ ਵੀਕਐਂਡ ਆ, ਰੌਣਕਾਂ ਲੱਗੀਆਂ ਹੋਈਆਂ, ਬਹੁਤ ਵਧੀਆ ਜੀ। ਇਧਰ ਨੀਚੇ ਛੋਟੇ ਬੱਚਿਆਂ ਦੀ ਇੱਕ ਡਰਾਈਵਿੰਗ ਅਕੈਡਮੀ ਬਣੀ ਹੋਈ ਸੀਗੀ ਜੀ, ਜਿਵੇਂ ਛੋਟੇ ਛੋਟੇ ਗੇਮਾਂ ਦੇ ਤੌਰ ਤੇ ਉਹਨਾਂ ਨੂੰ ਡਰਾਈਵਿੰਗ ਸਿਖਾਉਂਦਾ, ਉਹ ਅੱਜ ਕਲੋਜ਼ ਆ। ਤੇ ਆਹ ਵੀ ਕੁਛ ਇਹਨਾਂ ਦਾ ਬਣਿਆ ਹੋਇਆ ਜੀ, ਇੱਕ ਤਰ੍ਹਾਂ ਦੀ ਬੋਟ ਬਣੀ ਹੋਈ। ਲਓ ਜੀ, ਆਪਾਂ ਆ ਗਏ ਹਾਂ ਬਾਹਰ, ਕਿਉਂਕਿ ਅੱਜ ਸਿਰਫ ਆਪਾਂ ਤੁਹਾਨੂੰ ਦਿਖਾਇਆ, ਕੋਈ ਜ਼ਿਆਦਾ ਆਪਾਂ ਆਪ ਐਕਟੀਵਿਟੀ ਕੋਈ ਵੀ ਨਹੀਂ ਕਰਨੀ ਸੀਗੀ। ਆਪਾਂ ਆਲਰੇਡੀ ਸਾਰੀਆਂ ਕਰੀਆਂ ਹੋਈਆਂ ਤੇ ਕੁਛ ਆਪਾਂ ਅੱਗੇ ਜਾਣਾ ਸੀਗਾ, ਤਾਂ ਆਪਣੇ ਕੋਲ ਨਾ ਟਾਈਮ ਸੀ, ਤਾਂ ਅੱਗੇ ਕੁਛ ਹੋਰ ਵੀ ਹੋਇਆ ਤਾਂ ਤੁਹਾਨੂੰ ਦਿਖਾਵਾਂਗੇ ਜੀ।
ਤਾਂ ਪਲੀਜ਼ ਰਿਕੁਐਸਟ ਹੈ, ਬੇਨਤੀ ਹੈ ਵੀ ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਲਈ, ਜੇ ਤੁਹਾਨੂੰ ਇਹ ਚੀਜ਼ਾਂ ਵਧੀਆ ਲੱਗੀਆਂ ਨਾ, ਤਾਂ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਲਾਈਕ ਕਰਿਓ ਵੀਡੀਓ ਨੂੰ। ਤਾਂ ਅਸੀਂ ਕਿਉਂਕਿ ਹਰ ਫਿਰ ਵੀਕਐਂਡ ਤੁਹਾਨੂੰ ਨਵੀਂ ਨਵੀਆਂ ਲੋਕੇਸ਼ਨਾਂ ਨਿਊਜ਼ੀਲੈਂਡ ਦੀਆਂ, ਟੂਰਿਸਟ ਲੋਕੇਸ਼ਨਾਂ, ਤੇ ਪਹਿਲਾਂ ਤੁਹਾਨੂੰ ਸਾਰੀਆਂ ਆਕਲੈਂਡ ਦੀਆਂ ਤੇ ਉਸ ਤੋਂ ਬਾਅਦ ਆਕਲੈਂਡ ਤੋਂ ਬਾਹਰ ਵੀ ਪੂਰੇ ਨਿਊਜ਼ੀਲੈਂਡ ਦੀਆਂ ਤੁਹਾਨੂੰ ਦਿਖਾਵਾਂਗੇ ਜੀ। ਤੇ ਤੁਸੀਂ ਬਲੌਗ ਨੂੰ ਪਿਆਰ ਦਿਓ ਜੀ ਤੇ ਇਸੇ ਤਰ੍ਹਾਂ ਹੀ ਬਲੌਗ ਨਾਲ ਬਣੇ ਰਹੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਪਣਾ ਟਾਈਮ ਦੇਣ ਲਈ।